ਤੁਸੀਂ ਸੋਚੋ, ਤੁਸੀਂ ਇੱਕ ਮਾਂ ਹੋ, ਤੁਹਾਡਾ ਪਤੀ ਮਰ ਗਿਆ, ਰਾਜ ਲੁੱਟਿਆ ਗਿਆ ਤੇ ਅੰਗਰੇਜ਼ ਤੁਹਾਡੇ ਪੁੱਤਰ ਨੂੰ ਵੀ ਖੋਹਣਾ ਚਾਹੁੰਦੇ ਨੇ। ਤੇ ਤੁਹਾਨੂੰ ਲੋਕ ਕਹਿੰਦੇ ਨੇ, ਔਰਤ ਬਣ, ਝੁਕ ਜਾ। ਪਰ ਤੁਸੀਂ ਕਹਿੰਦੇ ਹੋ, ਮੈਂ ਰਾਣੀ ਹਾਂ, ਝੁਕਣਾ ਮੇਰੇ ਖੂਨ 'ਚ ਨਹੀਂ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਮਹਾਰਾਣੀ ਜਿੰਦਾ ਪੰਜਾਬ ਦੀ ਰਖਵਾਲੀ ਬਣੀ, ਪਰ ਅੰਗਰੇਜ਼ਾਂ ਨੂੰ ਇਹ ਗੱਲ ਮਨਜ਼ੂਰ ਨਹੀਂ ਸੀ। ਉਹਨੂੰ ਕੈਦ ਕਰਕੇ ਆਪਣੇ ਹੀ ਪੁੱਤਰ ਨੂੰ ਤੋਂ ਦੂਰ ਕਰ ਦਿੱਤਾ ਗਿਆ। ਦਲੀਪ ਸਿੰਘ ਦੀਆਂ ਅੱਖਾਂ ਦੇ ਸਾਹਮਣੇ ਉਸਦੀ ਮਾਂ ਨੂੰ ਹੱਥਕੜੀਆਂ ਪਾਈਆਂ ਗਈਆਂ। ਮਾਂ ਨੇ ਅਖੀਰਲੀ ਵਾਰ ਮੁੜਿਆ ਤੇ ਕਿਹਾ, ਮੈਂ ਮਾਂ ਹਾਂ, ਰਾਣੀ ਨਹੀਂ, ਤੂੰ ਰਾਜਾ ਬਣਨਾ ਨਾ ਭੁੱਲੀਂ। ਅੰਗਰੇਜ਼ਾਂ ਨੇ ਉਸਦੇ ਪੁੱਤਰ ਨੂੰ ਇੰਗਲੈਂਡ ਲੈ ਗਏ। ਉੱਥੇ ਉਸ ਨੂੰ ਮੁਸਲਮਾਨ ਨਹੀਂ, ਸਿੱਖ ਨਹੀਂ, ਇੰਗਲਿਸ਼ ਜੈਂਟਲਮੈਨ ਬਣਾਉਣ ਦੀ ਕੋਸ਼ਿਸ਼ ਕੀਤੀ। ਉਹ ਰਾਣੀ ਆਪਣੇ ਪੁੱਤਰ ਨੂੰ ਚੌਦਾਂ ਸਾਲ ਬਾਅਦ ਮਿਲੀ, ਪਰ ਉਹਨਾਂ ਅੱਖਾਂ 'ਚ ਪਿਆਰ ਵੀ ਸੀ ਤੇ ਰੋਹ ਵੀ। ਇਹ ਸੀ rani jind kaur, ਇੱਕ ਮਾਂ, ਇੱਕ ਇਨਕਲਾਬ, ਜਿਹੜੀ ਇਤਿਹਾਸ 'ਚ ਲਿਖੀ ਨਹੀਂ, ਖੂਨ ਨਾਲ ਤਰੀ ਗਈ।